ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਤੇ ਹਰ ਵਾਰੀ ਆਪਾਂ ਨਵੇਂ ਨਵੇਂ ਟੌਪਿਕ ਤੇ ਗੱਲਾਂ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਬਚਾਅ ਵਿੱਚ ਹੀ ਬਚਾਅ ਹੈ। ਬੜੀ ਜਗ੍ਹਾ ਤੁਸੀਂ ਪੜ੍ਹਿਆ ਹੋਣਾ, ਲਿਖਿਆ ਹੋਇਆ ਕਿ ਬਚਾਅ ਵਿੱਚ ਹੀ ਬਚਾਅ ਹੈ, ਮਤਲਬ ਕਿ ਕਿ ਜੇ ਅਸੀਂ ਆਪਣਾ ਬਚਾਅ ਕਰਾਂਗੇ ਤਾਂ ਹੀ ਸਾਡਾ ਬਚਾਅ ਹੈ। ਦੋਸਤੋ, ਜਦੋਂ ਅਸੀਂ ਗੱਡੀ ਡਰਾਈਵ ਕਰਦੇ ਹਾਂ ਤਾਂ ਕਾਨੂੰਨਨ ਸਾਨੂੰ ਬੈਲਟ ਲਾਣੀ ਜ਼ਰੂਰੀ ਹੈ। ਜੇ ਅਸੀਂ ਸਕੂਟਰ ਚਲਾਉਂਦੇ ਹਾਂ ਤੇ ਹੈਲਮਟ ਪਾਉਣਾ ਜ਼ਰੂਰੀ ਹੈ, ਕਾਰਨ ਸਾਡਾ ਬਚਾਅ ਹੈ। ਜੇ ਅਸੀਂ ਬੈਲਟ ਨਹੀਂ ਲਾਉਂਦੇ, ਕੱਲ੍ਹ ਨੂੰ ਐਕਸੀਡੈਂਟ ਹੋਏ ਤਾਂ ਸੱਟ ਜ਼ਿਆਦਾ ਲੱਗ ਸਕਦੀ ਹੈ। ਹੈਲਮਟ ਨਹੀਂ ਪਾਉਂਦੇ ਤੇ ਸਿਰ ਤੇ ਸੱਟ ਲੱਗ ਸਕਦੀ ਹੈ। ਤੇ ਜੇ ਅਸੀਂ ਬਚਾਅ ਰੱਖਾਂਗੇ ਤੇ ਤਾਂ ਹੀ ਸਾਡਾ ਬਚਾਅ ਹੈ ਨਾ। ਤੇ ਦੋਸਤੋ, ਜਦੋਂ ਆਪਾਂ ਕਿਚਨ ਦੇ ਵਿੱਚ ਸਿਲੰਡਰ ਹੈ, ਗੈਸ ਹੈ, ਜੇ ਅਸੀਂ ਉਹਨੂੰ ਚੰਗੀ ਤਰ੍ਹਾਂ ਨਹੀਂ ਬੰਦ ਕਰਾਂਗੇ ਤਾਂ ਅੱਗ ਲੱਗ ਸਕਦੀ ਹੈ, ਨੁਕਸਾਨ ਹੋ ਸਕਦਾ ਹੈ। ਮੇਰੀ ਵਾਈਫ ਦਾ ਇੱਕ ਦਿਨ ਫੋਨ ਆਇਆ, ਕਹਿੰਦੀ ਜਾ ਕੇ ਕਿਚਨ 'ਚ ਜਾਓ ਜਰਾ। ਮੈਂ ਕਿਹਾ ਕੀ ਹੋਇਆ? ਕਹਿੰਦੀ ਜਾਓ ਤੇ ਸਹੀ। ਮੈਂ ਗਿਆ, ਕਹਿੰਦੀ ਮਾਚਿਸ ਚਲਾਓ। ਮੈਂ ਮਾਚਿਸ ਚਲਾਈ। ਕਹਿੰਦੀ ਕੋਈ ਨਹੀਂ, ਜਾਓ ਤੁਸੀਂ ਆਰਾਮ ਨਾਲ ਰੈਸਟ ਕਰੋ। ਕਹਿੰਦੀ ਮੈਂ ਬਾਜ਼ਾਰ ਆਈ ਸੀ, ਮੈਨੂੰ ਭੁੱਲ ਗਿਆ ਸੀਗਾ ਕਿ ਕਿਤੇ ਮੈਂ ਗੈਸ ਤੇ ਨਹੀਂ ਚਲਦੀ ਛੱਡ ਆਈ। ਉਹ ਮੈਂ ਕਿਹਾ ਭਗਵਾਨ ਨੇ ਚੈੱਕ ਮੇਰੇ ਤੇ ਹੀ ਕਰਨਾ ਹੀ, ਜੇ ਬੰਬ ਫਟ ਜਾਂਦਾ, ਜੇ ਸਿਲੰਡਰ ਫਟ ਜਾਂਦਾ, ਮੇਰਾ ਤਾਂ ਕੰਮ ਹੋ ਗਿਆ ਸੀ ਨਾ। ਤੇ ਦੋਸਤੋ, ਬਚਾਅ ਕਰਨਾ ਬੜਾ ਜ਼ਰੂਰੀ ਹੈ। ਜਿੰਨਾ ਘਰਾਂ 'ਚ ਛੋਟੇ ਬੱਚੇ ਨੇ ਉਹਨਾਂ ਵਾਸਤੇ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ, ਬਚਾਅ ਕਰਨਾ ਬਹੁਤ ਜ਼ਰੂਰੀ ਹੈ। ਦੇਖੋ, ਕਈ ਜਿਹੜੇ ਨਾ ਸਾਡੇ ਬਿਜਲੀ ਦੇ ਸਵਿੱਚ ਨੇ ਥੱਲੇ ਲੱਗੇ ਹੁੰਦੇ ਨੇ, ਜਿਹੜੇ ਥੱਲੇ ਸਵਿੱਚ ਲੱਗੇ ਹੁੰਦੇ ਨੇ, ਬੱਚੇ ਕਈ ਵਾਰੀ ਉਹ 'ਚ ਉਂਗਲ ਪਾਉਂਦੇ ਨੇ ਜਾਂ ਉਸ ਬਿਜਲੀ ਨੂੰ ਸਵਿੱਚ ਨੂੰ ਕਦੀ ਔਨ ਕਰਦੇ ਨੇ, ਕਦੀ ਆਫ ਕਰਦੇ ਨੇ, ਉਹਦੇ ਨਾਲ ਕਰੰਟ ਪੈ ਸਕਦਾ। ਫਿਰ ਜਿਹੜੇ ਘਰਾਂ 'ਚ ਜਿਹੜੇ ਤੁਹਾਡੇ ਕੋਈ ਫਰਨੀਚਰ ਪਿਆ, ਉਹਨਾਂ ਦੇ ਕੋਰਨਰ ਹੁੰਦੇ ਨੇ, ਕੋਰਨਰ ਯਾਨੀ ਕਿ ਜਿਹੜੇ ਕੋਨੇ ਹੁੰਦੇ ਨਾ, ਬੜੇ ਤਿੱਖੇ ਹੁੰਦੇ ਨੇ। ਜੇ ਛੋਟਾ ਬੱਚਾ ਕਈ ਵਾਰੀ ਉਹ ਲੰਘਦਾ ਕਿਤੇ ਉਹਨੂੰ ਝਰੀਟ ਲੱਗ ਸਕਦੀ ਹੈ ਜਾਂ ਡਿੱਗ ਸਕਦਾ ਉਸ ਕੋਰਨਰ ਦੇ ਉੱਤੇ। ਬਾਜ਼ਾਰੋਂ ਰਬੜ ਦੇ ਸੇਫਟੀ ਗਾਰਡ ਮਿਲ ਜਾਂਦੇ ਨੇ ਜਿਹੜੇ ਕੋਰਨਰ ਤੇ ਲਗਾਉਣ ਵਾਲੇ ਹੁੰਦੇ ਨੇ, ਜੇ ਤੁਸੀਂ ਲਗਾ ਦਿਓ ਤੇ ਉਹਦੇ ਨਾਲ ਬੱਚੇ ਦਾ ਬਚਾਅ ਹੋ ਜਾਂਦਾ। ਬੱਚੇ ਹੁੰਦੇ ਨੇ ਸ਼ਰਾਰਤੀ, ਉਹਨਾਂ ਨੇ ਕੁਛ ਨਾ ਕੁਛ ਕਰਦੇ ਰਹਿਣਾ ਹੈ। ਕਈ ਵਾਰੀ ਪੌੜੀਆਂ ਚੜ੍ਹਦੇ ਨੇ, ਕੋਸ਼ਿਸ਼ ਕਰੋ ਕਿ ਪੌੜੀਆਂ ਦਾ ਰਸਤਾ ਬੰਦ ਕਰ ਦਿਓ। ਜੇ ਬੱਚੇ ਪੌੜੀ ਚੜ੍ਹੇ ਤਾਂ ਬੱਚਾ ਸਲਿੱਪ ਕਰ ਸਕਦਾ, ਡਿੱਗ ਸਕਦਾ। ਫਿਰ ਜਿਹੜੀ ਬਾਹਰ ਰੇਲਿੰਗ ਹੈ ਤੁਹਾਡੀ, ਕੋਠੇ ਦੇ ਉੱਤੇ ਰੇਲਿੰਗ ਹੈ, ਉਹ ਉੱਚੀ ਹੋਣੀ ਚਾਹੀਦੀ ਹੈ। ਕਈ ਵਾਰੀ ਬੱਚਾ ਚੜ੍ਹ ਕੇ ਉੱਤੇ ਥੱਲੇ ਡਿੱਗ ਸਕਦਾ। ਬੜੇ ਹਾਦਸੇ ਤੁਸੀਂ ਦੇਖਦੇ ਹੋ ਕਿ ਬੱਚਾ ਕੋਠੇ ਤੋਂ ਡਿੱਗ ਪਿਆ, ਸੱਟ ਲੱਗ ਗਈ। ਤੇ ਦੋਸਤੋ, ਜਦੋਂ ਲੋਹੜੀ ਆਉਂਦੀ ਹੈ ਜਾਂ ਬਸੰਤ ਆਉਂਦੀ ਹੈ ਤੇ ਬੱਚੇ ਪਤੰਗਾਂ ਉਡਾਉਂਦੇ ਨੇ, ਪਤੰਗਾਂ ਉਡਾਉਂਦੇ ਨੇ, ਬੱਚੇ ਐਕਸਾਈਟਡ ਹੁੰਦੇ ਨੇ, ਕੋਠੇ 'ਤੇ ਚੜ੍ਹਦੇ ਨੇ, ਉੱਚੇ ਉੱਚੇ ਕੋਠਿਆਂ 'ਤੇ ਚੜ੍ਹ ਕੇ ਪਤੰਗ ਲੁੱਟਣ ਵਾਸਤੇ ਇੱਧਰ ਉੱਧਰ ਦੌੜਦੇ ਨੇ। ਤੇ ਤੁਸੀਂ ਧਿਆਨ ਰੱਖੋ, ਬੱਚਿਆਂ ਦੇ ਕੋਲ ਰਹੋ। ਬੱਚਿਆਂ ਨੇ ਇੰਜੋਏ ਤੇ ਕਰਨਾ ਹੀ ਹੈ, ਪਰ ਨਾਲ ਰਹਿ ਕੇ ਪਤੰਗਾਂ ਜਿਹੜੀਆਂ ਉਡਾਉਂਦੇ ਨੇ ਉਹਦਾ ਜ਼ਰੂਰ ਧਿਆਨ ਰੱਖੋ ਕਿ ਕਦੇ ਬੱਚਾ ਕੋਈ ਡਿੱਗ ਨਾ ਜਾਏ, ਉਹਨੂੰ ਸੱਟ ਨਾ ਲੱਗ ਜਾਏ। ਫਿਰ ਦੋਸਤੋ, ਜਿਹੜੀ ਡੋਰ ਹੈ ਅੱਜ ਕੱਲ੍ਹ ਜਿਹੜੀ ਬਾਹਰਲੇ ਦੇਸ਼ਾਂ ਤੋਂ ਆਉਂਦੀ ਹੈ, ਉਹ ਡੋਰ ਬੜੀ ਖਤਰਨਾਕ ਹੈ। ਲੋਕਾਂ ਦੇ ਗਲੇ ਕੱਟੇ ਜਾਂਦੇ ਨੇ, ਕਈ ਮੌਤਾਂ ਹੋਈਆਂ ਨੇ ਉਸ ਡੋਰ ਦੇ ਨਾਲ। ਤੇ ਧਿਆਨ ਰੱਖੋ ਕਿ ਬੱਚੇ ਉਹ ਡੋਰ ਨਾ ਵਰਤਣ। ਉਹ ਡੋਰ ਬੈਨ ਹੈ, ਉਹ ਡੋਰ ਵਰਤਣ ਦੇ ਨਾਲ ਕੈਦ ਵੀ ਹੋ ਸਕਦੀ ਹੈ, ਬਹੁਤ ਵੱਡੀ ਸਜ਼ਾ ਵੀ ਹੋ ਸਕਦੀ ਹੈ, ਜੁਰਮਾਨਾ ਵੀ ਲੱਗ ਸਕਦਾ। ਇਸ ਕਰਕੇ ਬੱਚਿਆਂ ਦੀ ਜਿਹੜੀ ਵੀ ਡੋਰ ਬਾਜ਼ਾਰੋਂ ਲੈ ਕੇ ਆਉਂਦੇ ਉਹ ਚੈੱਕ ਕਰੋ ਕਿ ਕੋਈ ਉਹਨਾਂ ਨੇ ਬਾਹਰ ਵਾਲੀ, ਜਿਹੜੇ ਬਾਹਰਲੇ ਦੇਸ਼ਾਂ ਵਾਲੀ ਡੋਰ ਤਾਂ ਨਹੀਂ ਲਿਆਂਦੀ, ਜਿਹੜੀ ਬੈਨ ਹੈ ਉਹ ਤਾਂ ਨਹੀਂ ਵਰਤ ਰਹੇ। ਆਓ ਦੋਸਤੋ, ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਬਚਾਅ ਹੀ ਬਚਾਅ ਬਾਰੇ।
ਕਿੰਨੀ ਤੇਜ਼ ਚਲਾ ਕੇ ਲੰਘਿਆ, ਕਮਾਲ ਹੀ ਹੈ ਯਾਰ। ਔਰ ਉਹ ਰੁਕੋ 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 ਭਾਈ ਸਾਹਿਬ। ਉਹ ਭਾਜੀ, ਇੰਨੀ ਤੇਜ਼ ਮੋਟਰਸਾਈਕਲ ਚਲਾਉਂਦੇ ਹੋ?
ਨਵਾਂ ਲਿਆ ਭਾਜੀ।
ਤੁਹਾਡੇ ਵਰਗੇ ਬੰਦੇ ਆ ਨਾ ਜਿਹੜੇ ਜਾਂਦੇ ਮੋਟਰਸਾਈਕਲ ਤੇ ਨੇ ਤੇ ਆਂਦੇ ਰਿਕਸ਼ਾ ਤੇ ਵਾਪਸ ਨੇ, ਪੱਟੀਆਂ ਕਰਵਾ ਕੇ।
ਓਹੋ ਭਾਜੀ, ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਤੇਜ਼ ਚਲਾਉਣਾ ਆਂਦਾ ਨਹੀਂਗਾ। ਸਿਰਫ ਤੇਜ਼ ਚਲਾਉਣਾ ਜ਼ਰੂਰੀ ਨਹੀਂ ਹੁੰਦਾ, ਜਾਂਚ ਚਾਹੀਦੀ ਹੈ। ਮੈਨੂੰ ਜਾਂਚ ਹੈਗੀ ਹੈ।
ਉਹ ਮਰਜ਼ੀ ਹੈ ਤੇਰੀ ਭਰਾ।
ਓਹੋ ਭਾਈ, ਟੈਨਸ਼ਨ ਨਾ ਲਓ, ਤੁਸੀਂ ਸੜਕ ਤੇ ਧਿਆਨ ਨਾਲ ਖੜੇ ਹੋਵੋ, ਤੁਹਾਨੂੰ ਨਾ ਕੋਈ ਟੱਕਰ ਮਾਰ ਦੇਵੇ, ਮੇਰਾ ਬਚਾਅ ਹੀ ਹੈ। ਓਹੋ ਹਾਂਜੀ ਭਾਜੀ ਯਾਰ, ਭਾਜੀ ਯਾਰ ਕਿੰਨੀ ਗੰਦੀ ਜ਼ਬਾਨ ਆ ਤੁਹਾਡੀ। ਤੁਸੀਂ ਕਿਹਾ ਸੀ ਰਿਕਸ਼ੇ ਤੇ ਆਏਗਾ, ਸੱਚੀ ਰਿਕਸ਼ੇ ਤੇ ਆਇਆ।
ਆ ਗਏ ਨਾ ਭਾਜੀ, ਮੈਂ ਤੇ ਇੰਨਾ ਸਮਝਾਇਆ ਸੀਗਾ। ਉਹ ਮੇਰੀ ਜ਼ੁਬਾਨ ਨਹੀਂ ਗੰਦੀ, ਉਹ ਤੇਰੀ ਡਰਾਈਵਿੰਗ ਗੰਦੀ ਹੈ। ਦੀਵਾਲੀ ਵਾਲੇ ਜਦੋਂ ਤਿਉਹਾਰ ਹੈ, ਜਿੱਦਾਂ ਹੋਰ ਤਿਉਹਾਰ ਨੇ, ਦੀਵਾਲੀ ਦੇ ਵਿੱਚ ਲੋਕੀ ਬੱਚੇ ਪਟਾਕੇ ਚਲਾਉਂਦੇ ਨੇ ਜਾਂ ਉਹ ਕੱਪੜੇ ਜਿਹੜੇ ਨੇ ਉਹ ਸੂਤੀ ਪਾਏ ਹੋਣ ਤਾਂ ਪਟਾਕੇ ਚਲਾਉਣ ਦਿਓ, ਪ ਕੱਪੜੇ ਜਿਹੜੇ ਕਾਟਨ ਦੇ ਪਾਏ ਹੋਣ ਤਾਂ ਪਟਾਕੇ ਚਲਾਉਣ ਦਿਓ। ਕੱਪੜਾ ਜਿਹੜਾ ਬੜੀ ਜਲਦੀ ਅੱਗ ਫੜ ਲੈਂਦਾ। ਬੱਚੇ ਹੱਥ 'ਚ ਫੜ ਕੇ ਪਟਾਕੇ ਨਾ ਚਲਾਉਣ, ਇਹ ਧਿਆਨ ਰੱਖੋ। ਜੇ ਬੱਚੇ ਹੱਥ 'ਚ ਪਟਾਕੇ ਫੜ ਕੇ ਚਲਾਉਂਦੇ ਨੇ ਤਾਂ ਬਹੁਤ ਵੱਡੇ ਹਾਦਸੇ ਹੋਏ ਨੇ, ਕਈਆਂ ਦੇ ਹੱਥ ਸੜ ਗਏ ਨੇ, ਇੱਥੋਂ ਤੱਕ ਕਿ ਮੌਤਾਂ ਵੀ ਹੋਈਆਂ ਨੇ। ਸੋ ਦੋਸਤੋ, ਬੱਚਿਆਂ ਦਾ ਬਹੁਤ ਧਿਆਨ ਰੱਖੋ, ਬੱਚਿਆਂ ਦੇ ਕੋਲ ਰਹਿਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਗੈਸ ਵਾਲੇ ਗੀਜ਼ਰ ਲੱਗੇ ਹੋਏ ਨੇ। ਗੈਸ ਵਾਲੇ ਗੀਜ਼ਰ ਬੜੇ ਖਤਰਨਾਕ ਨੇ, ਉਹਨਾਂ ਨਾਲ ਬਹੁਤ ਹਾਦਸੇ ਹੋ ਚੁੱਕੇ ਨੇ ਕਿਉਂਕਿ ਇਹਦੇ 'ਚ ਜ਼ਹਿਰੀਲੀ ਗੈਸ ਨਿਕਲਦੀ ਹੈ। ਕੋਸ਼ਿਸ਼ ਕਰੋ ਕਿ ਜਿਹੜੇ ਬਾਥਰੂਮ 'ਚ ਗੀਜ਼ਰ ਲੱਗਾ ਹੈ ਗੈਸ ਵਾਲਾ, ਉੱਥੇ ਐਗਜ਼ੌਸਟ ਫੈਨ ਜ਼ਰੂਰ ਲੱਗਾ ਹੋਵੇ ਅਤੇ ਉਹ ਚੱਲਦਾ ਹੋਵੇ। ਅਤੇ ਜੇ ਕੋਈ ਬੱਚਾ ਨਹਾਉਣ ਜਾਂਦਾ ਹੈ ਤਾਂ ਬਾਥਰੂਮ ਕੋਸ਼ਿਸ਼ ਕਰੋ ਕਿ ਉਹ ਚੈੱਕ ਕਰਦੇ ਰਹੋ ਬੱਚੇ ਨੂੰ ਆਵਾਜ਼ ਮਾਰ ਕੇ ਕਿ ਬੱਚਾ ਠੀਕ ਹੈ ਅੰਦਰ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ, ਕਿਉਂਕਿ ਬਹੁਤ ਵੱਡੇ ਹਾਦਸੇ ਨੇ, ਇਹਦੇ ਨਾਲ ਵੀ ਬੜੀਆਂ ਮੌਤਾਂ ਹੋ ਚੁੱਕੀਆਂ ਗੈਸ ਵਾਲੇ ਗੀਜ਼ਰ ਦੇ ਨਾਲ। ਅਤੇ ਕਈ ਵਾਰੀ ਬਿਜਲੀ ਵਾਲਾ ਜਿਹੜਾ ਗੀਜ਼ਰ ਆ, ਉਹਦੇ ਨਾਲ ਵੀ ਬੜੇ ਹਾਦਸੇ ਹੁੰਦੇ ਨੇ, ਟੂਟੀ 'ਚ ਕਰੰਟ ਆ ਜਾਂਦਾ। ਉਹ ਵੀ ਟਾਈਮ ਤੋਂ ਟਾਈਮ ਤੁਸੀਂ ਆਪਣੇ ਗੀਜ਼ਰ ਨੂੰ ਚੈੱਕ ਕਰਾਉਂਦੇ ਰਹੋ ਤਾਂ ਜੋ ਕੋਈ ਵੱਡਾ ਹਾਦਸਾ ਨਾ ਹੋਵੇ। ਫਿਰ ਜਦੋਂ ਅਸੀਂ ਕੋਈ ਬਿਜਲੀ ਦੀ ਕੋਈ ਚੀਜ਼ ਆਪ ਜਦੋਂ ਬਿਜਲੀ ਦਾ ਕੋਈ ਉਪਕਰਨ ਯੂਜ਼ ਕਰਦੇ ਹਾਂ ਤੇ ਕਈ ਵਾਰੀ ਤਾਰ ਨੂੰ ਅਸੀਂ ਉਹਨੂੰ ਛਿੱਲਦੇ ਹਾਂ ਤੇ ਤਾਰ ਨੂੰ ਮੂੰਹ 'ਚ ਪਾ ਲੈਂਦੇ ਹਾਂ। ਦੋਸਤੋ, ਤਾਰ ਨੂੰ ਮੂੰਹ 'ਚ ਪਾਉਣਾ ਬਹੁਤ ਖਤਰਨਾਕ ਜੇ, ਇਹਦੇ ਨਾਲ ਬੰਦੇ ਦੀ ਉਸੇ ਵੇਲੇ ਮੌਤ ਹੋ ਜਾਂਦੀ ਹੈ। ਤਾਰ ਨੂੰ ਕਦੀ ਮੂੰਹ 'ਚ ਨਾ ਪਾਓ, ਕੋਸ਼ਿਸ਼ ਕਰੋ ਕਿ ਕੋਈ ਜਿਹੜਾ ਕਾਰੀਗਰ ਬੰਦਾ ਉਹਦੇ ਕੋਲੋਂ ਬਿਜਲੀ ਦਾ ਕੰਮ ਕਰਵਾਓ। ਤੇ ਗੈਸ ਵਾਲੇ ਗੀਜ਼ਰ ਦੀ ਮੈਂ ਗੱਲ ਕਰ ਰਿਹਾ ਸੀਗਾ ਕਿ ਗੈਸ ਵਾਲੇ ਗੀਜ਼ਰ ਦਾ ਜਿਹੜਾ ਚੱਲਦਾ ਨਾ ਛੱਡੋ ਉਹਨੂੰ। ਜੇ ਨਹਾਉਣਾ ਹੀ ਹੈ ਤਾਂ ਪਹਿਲਾਂ ਪਾਣੀ ਗਰਮ ਕਰਕੇ ਸਵਿਚ ਆਫ ਕਰਕੇ ਫਿਰ ਪਾਣੀ ਨੂੰ ਯੂਜ਼ ਕਰੋ, ਗੈਸ ਵਾਲਾ ਗੀਜ਼ਰ ਚੱਲਦਾ ਨਾ ਰਹਿਣ ਦਿਓ। ਹੁਣ ਆਈਏ ਆਪਾਂ ਦਵਾਈਆਂ 'ਤੇ। ਬਹੁਤ ਲੋਕਾਂ ਨੂੰ ਨਾ ਸ਼ੌਂਕ ਹੁੰਦਾ ਦਵਾਈਆਂ ਖਾਣ ਦਾ, ਥੋੜ੍ਹੀ ਜਿਹੀ ਦਰਦ ਹੋਈ ਗੋਲੀ ਖਾ ਲਈ, ਥੋੜ੍ਹੀ ਦਰਦ ਹੋਈ ਦਰਦ ਵਾਲੀ ਗੋਲੀ ਖਾ ਲਈ।
ਦੋਸਤੋ, ਇਹ ਗੋਲੀਆਂ ਦਾ ਬਹੁਤ ਨੁਕਸਾਨ ਹੈ। ਐਵੇਂ ਡਾਕਟਰ ਦੀ ਸਲਾਹ ਤੋਂ ਬਗੈਰ ਦਵਾਈ ਨਾ ਖਾਓ। ਆਪਣੇ ਆਪ ਦਵਾਈ ਜਿਹੜੀ ਖਾਣੀ ਹੈ ਨਾ, ਇਹ ਨੁਕਸਾਨ ਕਰਦੀ ਹੈ। ਅਸੀਂ ਅੱਗੇ ਵੀ ਇੱਕ ਐਪੀਸੋਡ 'ਚ ਦੱਸ ਚੁੱਕੇ ਹਾਂ ਕਿ ਜਿਹੜੀ ਹੈ ਸੈਲਫ ਮੈਡੀਕੇਸ਼ਨ ਜਿਹੜੀ ਹੈ ਬੜਾ ਨੁਕਸਾਨਦਾਇਕ ਹੈਗੀ ਹੈ। ਇਸ ਕਰਕੇ ਡਾਕਟਰ ਦੀ ਸਲਾਹ ਦੇ ਨਾਲ ਦਵਾਈ ਖਾਓ। ਜੇ ਦਵਾਈ ਕੋਈ ਖਾਂਦੇ, ਘੱਟੋ ਘੱਟ ਉਹਦੀ ਐਕਸਪਾਇਰੀ ਜ਼ਰੂਰ ਦੇਖੋ, ਐਕਸਪਾਇਰੀ ਦੇਖ ਕੇ ਖਾਓ। ਕਈ ਵਾਰੀ ਐਕਸਪਾਇਰ ਦਵਾਈ ਖਾ ਕੇ ਜਿਹੜਾ ਨਾ, ਜੇ ਉਹਦੀ ਡੇਟ ਲੰਘ ਗਈ ਹੋਵੇ ਤੇ ਉਹਦੇ ਨਾਲ ਵੀ ਬਹੁਤ ਹਾਦਸੇ ਹੋਏ ਨੇ, ਬਹੁਤ ਨੁਕਸਾਨ ਹੋਏ ਲੋਕਾਂ ਦੇ। ਕਈ ਵਾਰੀ ਪੱਤਾ ਕੱਟਿਆ ਹੁੰਦਾ, ਅਸੀਂ ਸੋਚਦੇ ਹਾਂ ਦਵਾਈ ਉਹੀ ਵਾਲੀ ਹੈ, ਦਰਦ ਵਾਲੀ ਹੈ, ਹੋ ਸਕਦਾ ਕੋਈ ਦਵਾਈ ਹੋਰ ਹੋਵੇ। ਇਸ ਕਰਕੇ ਜਿੰਨੀ ਦੇਰ ਪੂਰਾ ਪੱਤਾ ਹੋਵੇ ਨਾ, ਪੂਰਾ ਪੱਤਾ ਜਿਹਦੇ ਉੱਤੇ ਲਿਖਿਆ ਨਾ ਹੋਵੇ ਤੇ ਨਾਲ ਉਹਦੀ ਐਕਸਪਾਇਰੀ ਡੇਟ ਨਾ ਹੋਵੇ, ਤੇ ਦਵਾਈ ਨਾ ਖਾਓ। ਜ਼ਿਆਦਾ ਦਵਾਈਆਂ ਖਾਣ ਤੋਂ ਗੁਰੇਜ਼ ਕਰਨਾ ਚਾਹੀਦਾ, ਡਾਕਟਰ ਦੀ ਸਲਾਹ ਦੇ ਨਾਲ ਹੀ ਦਵਾਈ ਖਾਣੀ ਚਾਹੀਦੀ। ਤੇ ਨਾਲ ਦੋਸਤੋ, ਜਿਹੜੀਆਂ ਦਵਾਈਆਂ ਜਿਹੜੀਆਂ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ, ਕਿ ਕਈ ਵਾਰੀ ਬੱਚੇ ਉਹਨੂੰ ਟੌਫੀ ਸਮਝ ਕੇ ਖਾ ਲੈਂਦੇ ਨੇ, ਜਿਹਦੇ ਨਾਲ ਨੁਕਸਾਨ ਹੋ ਸਕਦਾ। ਇਹ ਦੇਖੋ ਦੋਸਤੋ, ਆਹ ਕੀ ਹੋ ਰਿਹਾ?
ਯਾਰ, ਉਹ ਭਰਾਵਾ,
ਯਾਰ ਕਮਾਲ ਹੈ ਯਾਰ, ਸੜਕ ਦੇ ਵਿਚਕਾਰ ਤੁਰਨ ਡਿਆ, ਹੈਲਮਟ ਪਾ ਕੇ ਕੌਣ ਤੁਰਦਾ, ਮੈਨੂੰ ਤੇ ਸਮਝ ਲੱਗੀ ਆ।
ਉਹ ਭਾਜੀ, ਮੈਂ ਆਪਣੇ ਬਚਾਅ ਲਈ ਹੈਲਮਟ ਪਾਇਆ, ਦੱਸੋ।
ਉਹ ਭਰਾਵਾ, ਮੈਂ ਪਛਾਣ ਲਿਆ ਇਹਨੂੰ। ਜਣੇ ਖਾਣੇ ਦੇ ਪੈਸੇ ਦੇਣੇ ਤਾਂ ਹੈਲਮਟ ਪਾਇਆ, ਮੈਨੂੰ ਕੋਈ ਪਛਾਣ ਨਾ ਲਵੇ।
ਬਚਾਅ ਬਚੂ ਕਾਹਦਾ ਹੋਣਾ, ਇਹ ਘਰ ਚੱਲਾ ਹੋਣਾ ਭਰਾ, ਜਾਣਦਾ ਵਾ ਤੈਨੂੰ, ਪਿੱਛੇ ਰਹਿੰਦੇ ਨਾ ਰੋਜ਼ ਗੋਟੀ ਨਾਲ ਲੜਾਈ ਹੁੰਦੀ ਤਾਂ ਪਾਇਆ ਇਹਨੇ।
ਉਹ ਭਾਜੀ ਦੇਖੋ, ਹੈਲਮਟ ਮੈਂ ਤਾਂ ਪਾਇਆ, ਤੁਸੀਂ ਜੇ ਬੇਧਿਆਨੇ ਮੇਰੇ ਵਿੱਚ ਆ ਕੇ ਟੱਕਰ ਮਾਰੋ, ਮੈਂ ਹੈਲਮਟ ਨਾ ਪਾਇਆ ਹੁੰਦਾ, ਮੇਰਾ ਤਾਂ ਸਿਰ ਪਾਟ ਗਿਆ ਸੀ ਨਾ। ਬਚਾਅ ਕੀਤਾ ਹੈ ਮੈਂ। ਉਹ ਭਾਜੀ, ਸਹੀ ਗੱਲ ਵਿੱਚੋਂ ਇੱਕ ਹੋਰ ਹੈਗੀ ਹੈ।
ਹੋ ਗਈ।
ਉਹ ਮੈਂ ਇੱਥੋਂ ਰੋਜ਼ ਚੌਂਕ ਚੋਂ ਲੰਘਦਾ, ਉਹ ਪੁਲਿਸ ਵਾਲਾ ਖੜਾ ਹੁੰਦਾ, ਉਹ ਮੈਂ ਹੈਲਮਟ ਨਹੀਂ ਪਾਇਆ ਹੁੰਦਾ, ਮੇਰਾ ਚਲਾਨ ਕੱਟ ਦਿੰਦਾ। ਅੱਜ ਮੈਂ ਸੋਚਿਆ ਮੈਂ ਹੈਲਮਟ ਤੋਂ ਬਿਨਾਂ ਘਰੋਂ ਹੀ ਨਹੀਂ ਨਿਕਲਣਾ। ਇਹ ਹੈਲਮਟ ਪਾ ਕੇ ਘਰੋਂ ਹੀ ਨਿਕਲਿਆ, ਫੇਰ ਚਲਾਨ ਕੱਟ ਦਿੱਤਾ।
ਉਹ ਕਿਦਾਂ?
ਉਹ ਕਿਉਂ?
ਮੈਨੂੰ ਕਹਿੰਦਾ ਹੈਲਮਟ ਤੇ ਪਾਇਆ, ਤੇਰਾ ਸਕੂਟਰ ਕਿੱਥੇ ਈ?
ਘਰ ਵਿੱਚ ਫਰਨੈਲ ਦੀਆਂ ਗੋਲੀਆਂ ਤੇ ਕਣਕ 'ਚ ਪਾਉਣ ਵਾਲੀਆਂ ਗੋਲੀਆਂ, ਖਾਸ ਕਰਕੇ ਉਹਦਾ ਬਹੁਤ ਧਿਆਨ ਰੱਖੋ, ਉਹਨਾਂ ਬੰਦੇ ਦੀ ਮੌਤ ਹੋ ਜਾਂਦੀ ਹੈ। ਕਈ ਵਾਰੀ ਬੱਚਾ ਉਹਨੂੰ ਮਿੱਠੀ ਗੋਲੀ ਸਮਝ ਕੇ ਜਾਂ ਟੌਫੀ ਸਮਝ ਕੇ ਖਾ ਲੈਂਦਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਕਣਕ ਵਾਲੀਆਂ ਗੋਲੀਆਂ ਤੇ ਘਰ 'ਚ ਲਿਆਓ ਹੀ ਨਾ ਨਾ ਤੇ ਫਰਨੈਲ ਦੀਆਂ ਗੋਲੀਆਂ ਵੀ ਜੇ ਰੱਖਣੀਆਂ ਤੇ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ। ਦੋਸਤੋ, ਪਿੱਛੇ ਜਿਹੇ ਬਹੁਤ ਬਾਰਿਸ਼ਾਂ ਹੋਈਆਂ, ਜਿਹਦੇ ਕਰਕੇ ਸੜਕਾਂ ਖਰਾਬ ਹੋ ਗਈਆਂ। ਦੂਜੇ ਪਾਸੇ ਕਈ ਵਾਰੀ ਲੋਕੀ ਗਟਰ ਖੋਲ੍ਹ ਦਿੰਦੇ ਨੇ ਕਿ ਪਾਣੀ ਇਹ 'ਚ ਨਿਕਲ ਜਾਵੇ। ਗਟਰ ਖੁੱਲ੍ਹਾ ਰਹਿ ਜਾਂਦਾ ਹੈ ਤੇ ਬੰਦੇ ਦੇ ਵਿੱਚ ਡਿੱਗਣ ਦੇ ਬਹੁਤ ਚਾਂਸਿਸ ਹੁੰਦੇ ਨੇ, ਜਾਂ ਸਕੂਟਰ ਜਾਂ ਕਾਰ ਦਾ ਐਕਸੀਡੈਂਟ ਹੋਣ ਦੇ ਬਹੁਤ ਚਾਂਸਿਸ ਹੁੰਦੇ ਨੇ। ਤੋ ਬਹੁਤ ਧਿਆਨ ਰੱਖੋ, ਸੜਕਾਂ 'ਤੇ ਜਿਹੜੇ ਗਟਰ ਖੁੱਲ੍ਹੇ ਰਹਿ ਜਾਣ ਤਾਂ ਉਹ ਧਿਆਨ ਨਾਲ ਚੱਲੋ, ਬੱਚਿਆਂ ਦਾ ਧਿਆਨ ਰੱਖੋ। ਜੇ ਕਿਤੇ ਤੁਹਾਨੂੰ ਨਜ਼ਰ ਆਵੇ ਜਾਂ ਤਾਂ ਗਟਰ ਦਾ ਢੱਕਣ ਲਾ ਦਿਓ, ਜੇ ਢੱਕਣ ਨਹੀਂ ਹੈਗਾ ਤੇ ਉੱਥੇ ਕੋਈ ਨਾ ਕੋਈ ਤੁਸੀਂ ਡੰਡਾ ਲਗਾ ਕੇ ਉਹਦੇ 'ਤੇ ਕੋਈ ਨਾ ਕੋਈ ਕੱਪੜਾ ਬੰਨ੍ਹ ਦਿਓ ਜਾਂ ਕੋਈ ਝਾੜੀ ਰੱਖ ਦਿਓ, ਤਾਂ ਜੋ ਆਉਣ ਜਾਣ ਵਾਲਿਆਂ ਨੂੰ ਪਤਾ ਲੱਗ ਜੇ ਕਿ ਇੱਥੇ ਗਟਰ ਖੁੱਲ੍ਹਾ ਹੋਇਆ। ਬੱਚੇ ਵੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ। ਇੱਕ ਸਾਡੇ ਗੁਆਂਢੀਆਂ ਦਾ ਬੱਚਾ ਸਕੂਲ ਗਿਆ, ਮੈਡਮ ਕਹਿੰਦੀ ਤੂੰ ਲੇਟ ਕਿਉਂ ਆਉਂਦਾ ਰੋਜ਼? ਘਰ ਜਾ ਕੇ ਸ਼ਿਕਾਇਤ ਪਹੁੰਚਾ ਦਿੱਤੀ ਮੈਡਮ ਨੇ ਕਿ ਤੁਹਾਡਾ ਬੱਚਾ ਰੋਜ਼ ਲੇਟ ਆਉਂਦਾ। ਪੇਰੈਂਟਸ ਨੂੰ ਬੁਲਾ ਲਿਆ। ਪੇਰੈਂਟਸ ਨੇ ਆ ਕੇ ਪੁੱਛਿਆ, ਬੇਟਾ ਤੂੰ ਰੋਜ਼ ਕਿਉਂ ਲੇਟ ਹੋ ਜਾਂਦਾ? ਤਾਂ ਮੈਡਮ ਕਹਿੰਦੀ ਹੈ ਕਿ ਬਚਾਅ ਵਿੱਚ ਹੀ ਬਚਾਅ ਹੈ, ਤੇ ਜਦੋਂ ਮੈਂ ਸਕੂਲ ਆਉਂਦਾ ਉੱਥੇ ਲਿਖਿਆ ਹੁੰਦਾ ਅੱਗੇ ਸਕੂਲ ਹੈ, ਹੌਲੀ ਚੱਲੋ, ਤੇ ਮੈਂ ਹੌਲੀ ਹੌਲੀ ਚੱਲਦਾ ਤੇ ਲੇਟ ਹੋ ਜਾਂਦਾ।
ਆਓ ਦੇਖਦੇ ਇੱਕ ਹਾਸ ਰਸ ਵਾਲਾ ਕਲਿੱਪ। ਦੇਖੋ ਗੱਡੀ ਆਪਣੀ ਹੈ, ਵਧੀਆ ਹੈ, ਨਵੀਂ ਲਿੱਤੀ ਨਾ,
ਹਵਾ ਘੱਟ ਲੱਗਦੀ ਥੋੜੀ।
ਚੈੱਕ ਕਰਾ ਲੈਂਦੇ ਆ,
ਉਹਦਾ ਟਾਇਰ ਨਵੇਂ ਲੱਗਣ ਡੇ ਆ।
ਹੈ ਨਵੀਂ ਹੁੰਦਾ ਭਰਾ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਕੀ ਆ?
ਤੁਹਾਡੇ ਘਰ ਭਾਜੀ?
ਜੀ ਹਾਂਜੀ ਹਾਂਜੀ,
ਉਹ ਭਾਜੀ ਮੈਂ ਅੱਗੇ ਜਾਣਾ ਸੀਗਾ, ਬਾਥਰੂਮ ਬੜਾ ਕਾਹਲਾ ਆ ਗਿਆ, ਮੈਂ ਦੋ ਮਿੰਟ ਯੂਜ਼ ਕਰ ਸਕਦਾ ਬਾਥਰੂਮ?
ਇਹ ਬਾਹਰ ਵਾਲਾ ਕਰ ਲਓ।
ਹਾਂ ਬਾਹਰ ਹੈਗਾ।
ਆ ਭਾਜੀ ਧਿਆਨ ਰੱਖਿਓ ਕੋਈ ਕੁੱਤਾ ਨਾ ਮੂੰਹ ਮਾਰ ਜਾਵੇ ਜੀ।
ਕੀ ਹੈਗੀ ਆ?
ਜਿਹੜੀ ਚੀਜ਼ ਸਾਨੂੰ ਮਨਾ ਲੱਡੂ
ਆਈ ਨਾ, ਉਹ ਕਹਿ ਗਿਆ ਕੁੱਤਾ ਨਾ ਮੂੰਹ ਮਾਰ ਜੇ।
ਨਹੀਂ, ਆਪਾਂ ਕਿਹੜਾ ਦੱਸਣਾ ਆਪਾਂ ਖਾਧਾ।
ਉਹ ਪਕੜ ਖਾ ਕੇ ਕੁੱਤਾ ਬਣ ਜਾਣਾ।
ਇੱਕ ਲੱਡੂ ਦਾ ਕਿਹੜਾ ਪਤਾ ਲੱਗ ਜਾਣਾ,
ਇੱਕ ਇੱਕ ਲੱਡੂ ਦਾ ਕੁੱਤਾ ਬਣ ਜਾਗੇ।
ਅੱਧਾ ਅੱਧਾ ਖਾ ਲੈਣਾ, ਕਿਹੜਾ ਪਤਾ ਲੱਗਣਾ।
ਓਏ ਦੇਸੀ ਘਿਓ ਲੱਗਦਾ, ਮੇਰੇ ਕੋਲ ਟੇਸਟ ਵੀ ਆ ਰਿਹਾ ਹੈਗਾ, ਵੱਖਰਾ ਹੀ ਫਲੇਵਰ ਹੈ।
ਆਇਆ ਨਹੀਂ, ਬੜਾ ਟਾਈਮ ਲਾਤਾ। ਲਓ ਭਾਜੀ, ਤੁਹਾਡਾ ਨਾ ਲਿਫਾਫਾ ਆਪਾਂ ਫੜ ਲਿਆ, ਐਵੇਂ ਕੋਈ ਖਾ ਨਾ ਜਾਏ ਕੁੱਤਾ ਕੱਤਾ।
ਬੜੀ ਮਿਹਰਬਾਨੀ ਭਾਜੀ। ਦੇਖੋ
ਭਾਜੀ ਕੋਈ ਖੁਸ਼ਖਬਰੀ ਲੱਗਦੀ ਹੈ, ਲੱਡੂ ਰੱਖੇ ਆ।
ਉਹ ਨਹੀਂ ਨਹੀਂ ਖੁਸ਼ਖਬਰੀ ਕਾਹਦੀ ਭਾਜੀ, ਘਰ ਨਾ ਚੂਹੇ ਬਹੁਤ ਆ, ਕਦੀ ਕੁਛ ਕੁਤਰ ਗਏ, ਕਦੀ ਕੁਛ ਕੁਤਰ ਗਏ, ਕਦੀ ਕੁਛ ਖਾ ਗਏ।
ਹਾਂ
ਮੈਂ ਕਿਹਾ ਰਾਤੀ ਸੁੱਤੇ ਵੇਲੇ ਕਿ ਦੰਦੀ ਨਾ ਵੜ ਜਾਣ, ਬਚਾਅ ਵਿੱਚ ਬਚਾਅ ਹੁੰਦਾ ਭਾਜੀ।
ਹਾਂ
ਤੇ ਮੇਰੇ ਨਾ ਦੋਸਤ ਨੇ ਸਪੈਸ਼ਲ ਮੈਨੂੰ ਚੂਹੇ ਮਾਰ ਦਵਾਈ ਪਾ ਕੇ ਨਾ ਲੱਡੂ ਬਣਾ ਕੇ ਦਿੱਤੇ, ਮੈਂ ਉਹਨਾਂ ਨੂੰ ਲੈ ਕੇ ਚੱਲਿਆ ਸੀ। ਕੀ ਹੋਇਆ ਕੀ ਹੋਇਆ ਕੀ ਹੋਇਆ?
ਭਾਜੀ ਚੂਹੇ ਪਤਾ ਨਹੀਂ ਮਰਨੇ ਨਹੀਂ ਮਰਨੇ, ਆਪਾਂ ਮਰੇ ਲੈ।
ਜਦੋਂ ਵੀ ਅਸੀਂ ਸੜਕ ਤੇ ਲੰਘਦੇ ਹਾਂ, ਜੇ ਤੁਹਾਨੂੰ ਕਿਤੇ ਪੱਥਰ ਪਿਆ ਜਾਂ ਕੋਈ ਇੱਟ ਪਈ ਨਜ਼ਰ ਆਵੇ ਤਾਂ ਕੋਸ਼ਿਸ਼ ਕਰੋ ਉਹਨੂੰ ਚੱਕ ਕੇ ਕਿਤੇ ਸਾਈਡ ਤੇ ਰੱਖ ਦਿਓ, ਤਾਂ ਜੋ ਕੋਈ ਹਾਦਸਾ ਨਾ ਹੋਵੇ। ਕੋਈ ਸਕੂਟਰ ਸਲਿੱਪ ਕਰ ਸਕਦਾ, ਕੋਈ ਗੱਡੀ ਜਾਂ ਕਿਸੇ ਦੇ ਪੈਰ ਤੇ ਵੱਜ ਸਕਦਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਥੋੜ੍ਹਾ ਧਿਆਨ ਰੱਖਿਆ ਕਰੋ, ਬਚਾਅ ਵਿੱਚ ਹੀ ਬਚਾਅ ਹੈ। ਤੇ ਦੋਸਤੋ, ਅਸੀਂ ਗੱਲਾਂ ਬਹੁਤ ਕੀਤੀਆਂ ਅੱਜ, ਤੁਹਾਨੂੰ ਸਾਡਾ ਐਪੀਸੋਡ ਕਿੱਦਾਂ ਦਾ ਲੱਗਾ? ਬਚਾਅ ਵਿੱਚ ਹੀ ਬਚਾਅ ਹੈ। ਤੇ ਅਗਲੇ ਹਫਤੇ ਐਸੇ ਦਿਨ ਐਸੇ ਸਮੇਂ ਐਸੇ ਚੈਨਲ ਤੇ ਫਿਰ ਮਿਲਾਂਗੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।